ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਠੀਕ ਆ, ਵਧੀਆ, ਤੂੰ ਦੱਸ ਆਪਦਾ।
ਵਧੀਆ ਜੀ ਵਧੀਆ। ਮੈਂ ਤਾਂ ਆਇਆ ਤੁਹਾਡੇ ਕੋਲ, ਆਪਾਂ ਨਿਕਲੀ ਫੈਨੀ ਹੈਗੀ ਜੀ।
ਹਾਂ।
ਇਹਦਾ ਕਰੋ ਕੀ ਹੱਲ?
ਇਹਦਾ ਹੱਲ ਕਰਾਂਗੇ, ਬਸ ਇੱਧਰੋਂ ਚੱਲੀ ਜਾਂਦਾ ਕੰਮ, ਉਸ ਤੋਂ ਬਾਅਦ ਇੱਧਰ ਹੀ ਆਵਾਂਗੇ।
ਪਤਾ ਗੱਲ ਕੀ ਹੈ?
ਹੂੰ, ਦੱਸੋ।
ਉਹ ਗੱਲ ਕਰਦੀ ਜੂਨੀਅਰ।
ਹੂੰ।
ਕਹਿੰਦੇ ਵੀ ਜੇ ਨਹੀਂ ਸਰਪੰਚ ਕਰਦਾ ਕੁਛ, ਅਸੀਂ ਕਰ ਦਿੰਦੇ ਹਾਂ। ਮੈਂ ਕਿਹਾ ਸਰਪੰਚ ਬਹੁਤ ਵਧੀਆ, ਜੇ ਤੁਸੀਂ ਸਰਪੰਚ ਕੰਮ ਕਰਦਾ ਮੈਂ ਤੁਸੀਂ ਨਹੀਂ ਕਰਨ ਦਿੰਦੇ।
ਓਏ ਉਹ ਤਾਂ ਤਾਂ ਕਹਿੰਦੇ ਆ, ਕਈ ਦਿਨ ਹੋ ਗਏ ਮੇਰੇ ਨਾਲ ਜਿੱਦ ਪਏ ਸੀਗੇ। ਠੀਕ ਹੈ।
ਅੱਛਾ ਜੀ।
ਹੁਣ ਜਿਹੜਾ ਹੁਣ ਕੰਮ ਚੱਲੀ ਜਾਂਦਾ ਚੱਲੀ ਜਾਂਦਾ, ਉਹ ਕਹਿੰਦੇ ਪਹਿਲਾਂ ਉਹ ਗਲੀ ਕੰਮ ਬੰਦ ਕਰਕੇ ਦੂਜੇ ਪਾਸੇ ਚੱਲ। ਮੈਂ ਕਿਹਾ ਜਿੱਥੇ ਕੰਮ ਚੱਲਦਾ ਉੱਥੇ ਮੈਂ ਬੰਦ ਕਿਵੇਂ ਕਰ ਦੂੰਗਾ?
ਹਾਂਜੀ, ਬਿਲਕੁਲ ਬਿਲਕੁਲ।
ਫਿਰ ਗੱਲ ਨੂੰ ਉਹ ਇਤਰਾਜ਼ ਕਰਨਗੇ ਵੀ ਅੱਧੀ ਗਲੀ ਬਣਾ ਤੇ ਅੱਧੀ ਬਣਾਈ ਨਹੀਂ।
ਹੂੰ। ਦੇਖੋ, ਮੈਂ ਤੁਹਾਨੂੰ ਇਹ ਗੱਲ ਵੀ ਕਹਿ ਤੀ, ਮੈਂ ਇੱਕ ਤਾਂ ਸਰਪੰਚ ਹੁੰਦਾ ਵੀ ਗ੍ਰਾਂਟ ਡੀਕਦਾ ਹੁੰਦਾ, ਇਹ ਤਾਂ ਪੱਲਿਓਂ ਲਾਈ ਜਾਂਦਾ ਪੈਸੇ।
ਉਹ ਬਸ ਫਿਰ ਉਹੀ ਗੱਲ ਆ ਨਾ, ਕਈ ਵਾਰੀ ਪੱਲਿਓਂ ਵੀ ਲਾਉਣੇ ਪੈ ਜਾਂਦੇ ਆ।
ਹੂੰ।
ਠੀਕ ਹੈ, ਹੁਣ ਜਿੱਥੇ ਕੰਮ ਚੱਲਦਾ ਉਹ ਹੁਣ ਗਲੀ ਪੂਰੀ ਹੋ ਜੂ, ਉਸ ਤੋਂ ਬਾਅਦ ਇੱਧਰ ਆ ਜਾਂਗੇ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ।
ਮੈਂ ਕਿਹਾ ਭਾਈ ਬਾਹਲਾ ਤੁਸੀਂ ਕਰਦੇ ਹੋ, ਬੰਦੇ ਮਿਸਤਰੀ ਹੋਰ ਭਾਲ ਲੈਂਦੇ, ਜੇ ਤੁਹਾਡੀ ਨਿਗਾਹ 'ਚ ਹੈਗਾ ਤੁਸੀਂ ਭਾਲ ਲਓ, ਉੱਧਰ ਅੱਡ ਚਲਾ ਦਿੰਦੇ ਆ।
ਨਹੀਂ ਸਰਪੰਚ ਸਾਹਿਬ, ਗੱਲ ਤਾਂ ਐਂ ਕਰਦੇ ਆ, ਜੇ ਹੁਣ ਸਰਪੰਚ ਚੱਜ ਦਾ ਆਹ ਲੋਕ ਵੀ ਨਹੀਂ ਚੱਜ ਕੰਮ ਕਰਨ ਦਿੰਦੇ ਵਿੱਚ ਤਾਂ।
ਫਿਰ ਉਹੀ ਗੱਲ ਆ ਜਾਂਦੀ ਨਾ।
ਹੁਣ ਆਪਾਂ ਸਮਝਦੇ ਗੱਲ ਨੂੰ, ਪਰ ਲੋਕ ਨਹੀਂ ਸਮਝਦੇ।
ਇਹਦੇ 'ਚ ਮੈਂ ਗਲਤ ਕੀ ਕਿਹਾ? ਜੇ ਤੁਹਾਨੂੰ ਜ਼ਿਆਦਾ ਕਾਹਲੀ ਹੈ, ਬੰਦੇ ਹੋਰ ਭਾਲ ਲਓ, ਮਿਸਤਰੀ ਭਾਲ ਲਓ, ਆਪਾਂ ਉੱਧਰ ਅੱਡ ਚਲਾ ਦਿੰਦੇ ਹਾਂ।
ਹਾਂਜੀ, ਬਿਲਕੁਲ ਜੀ ਬਿਲਕੁਲ ਜੀ।
ਠੀਕ ਹੈ ਨਾ?
ਬਸ ਉਹੀ ਗੱਲ ਆ ਜੀ।
ਫਿਰ
ਫੇਰ ਕਹਿੰਦੇ ਆ ਆਹ ਸਰਪੰਚ ਮੈਂਬਰ ਮਾੜੇ ਆ। ਜੇ ਹੁਣ ਮੈਂ ਕਿਹਾ ਮੇਰੇ ਪਤਾ ਵੀ ਮੇਰਾ ਗਵਾੜ ਆ, ਸਰਪੰਚ ਨਾਲ ਗੱਲ ਮੇਰੀ ਹੋਈ ਆ, ਕੋਈ ਗੱਲ ਨਹੀਂ, ਮੈਂ ਉਹ ਤੋਂ ਨਿਬੜ ਜਾਂਦੇ ਕੰਮ, ਇਹ ਤਾਂ ਆਪਣੇ ਗਵਾੜ 'ਚ ਲਾ ਦਾਂਗੇ ਮਿਸਤਰੀ। ਕਹਿੰਦੇ ਅੱਜ ਹੀ ਲਾ।
ਉਹ ਚੱਲ ਮੈਂ ਜਦੋਂ ਇੰਨੀ ਗੱਲ ਕਹੀ ਤੇ ਉੱਧਰ ਨਿਬੜੇ ਨਾ ਨਿਬੜੇ, ਤੁਸੀਂ ਬੰਦੇ ਮਿਸਤਰੀ ਭਾਲ ਲਓ, ਆਪਾਂ ਉੱਧਰ ਅੱਡ ਚਲਾ ਦਿੰਦੇ, ਨਾਲ ਇੱਧਰ ਚੱਲੀ ਜਾਓ। ਇੱਦੋਂ ਇੱਦੋਂ ਫਿਰ ਉੱਤੇ ਕੀ ਰਹਿ ਗਿਆ ਪਿੱਛੇ, ਦੱਸ?
ਕਾਹਨੂੰ ਬਸ ਲੋਕਾਂ ਦੇ ਨਾ ਕਹਿੰਦੇ ਹੁੰਦੇ ਮਨ ਜਿੱਤ ਨਹੀਂ ਸਕਦੇ, ਆਪਾਂ ਕਿੰਨਾ ਮਰਜ਼ੀ ਚੰਗਾ ਕਰ ਲਈਏ, ਪਰ ਇਹ ਕਾਹਨੂੰ ਹਟਦੇ ਹੈਗੇ। ਮੈਂ ਚੱਲ ਸਰਪੰਚ ਕੋਲ ਮਾਰ ਕੇ ਆਉਣਾ ਗੇੜਾ, ਮੈਂ ਕੀ ਗੱਲ ਰਾਹ ਪੈ ਜੇ।
ਗੱਲ ਤਾਂ ਰਾਹ ਪਈ ਪਈ ਹੈ, ਮੈਂ ਦੱਸਤੀ ਗੱਲ। ਜੇ ਮਿਸਤਰੀ ਹੈਗੇ ਪੰਜ ਸੱਤ ਚਾਰ ਹੋਰ ਭਾਲ ਲਓ, ਆਪਾਂ ਇੱਧਰ ਅੱਡ ਚਲਾ ਦਿਆਂਗੇ। ਠੀਕ ਹੈ।
ਚੱਲ ਕੋਈ ਨਹੀਂ, ਪੁੱਛਦਾ ਫਿਰ ਮੈਂ ਮਿਸਤਰੀਆਂ ਨੂੰ।
ਹਾਂ, ਕਈ ਵਾਰੀ ਮਿਲਦਾ ਉਹ ਸਾਰਾ ਕੰਮ ਚੱਲੀ ਜਾਂਦਾ।
ਹੂੰ।
ਜੇ ਤੁਹਾਡੀ ਨਿਗਾਹ 'ਚ ਹੈਗੇ, ਮੈਂ ਉਹਨਾਂ ਨੂੰ ਕਿਹਾ ਸੀ ਭਾਲ ਲਓ, ਅਤੇ ਇਹ ਮੈਂ ਤਾਂ ਇੱਟ ਲਿਆਉਣੀ, ਇੱਟ ਲਿਆ ਦੂੰ ਨਾਲ ਦੀ ਨਾਲ।
ਚੱਲ ਕੋਈ ਨਾ, ਬਸ ਐਂ ਨਾਲੀਆਂ ਬਣ ਜਾਣਗੀਆਂ, ਇੰਨਾ ਟਿਕਟ ਟਕਾ ਜਾ ਹੋਊ ਉਹਨਾਂ ਦਾ ਮਨ ਖੜ ਜੂਗਾ।
ਬਸ ਫਿਰ ਭਾਲ ਲਓ ਭਾਈ, ਠੀਕ ਹੈ ਨਾ? ਆਪਾਂ ਤਾਂ ਕੰਮ ਕਰਨਾ ਹੀ ਕਰਨਾ ਹੈ।
ਬਿਲਕੁਲ ਜੀ ਬਿਲਕੁਲ। ਚੱਲ ਠੀਕ ਹੈ ਸਰਪੰਚ ਸਾਹਿਬ ਫਿਰ। ਹੈਂ।
ਠੀਕ ਹੈ ਜੀ। ਚਾਹ ਨਹੀਂ ਪੀਂਦਾ ਘੁੱਟ?
ਨਾ ਚਾਹ ਤਾਂ ਬਸ ਲੋਕ ਪਿਆਈ ਜਾਂਦੇ ਆ।
ਲੋਕਾਂ ਦਾ ਤਾਂ ਬਸ ਕਹਿੰਦੇ ਹੀ ਆ, ਲੋਕ ਤਾਂ ਅੱਜ ਕੱਲ੍ਹ ਬਾਹਲਾ ਕੁਛ ਕਹਿੰਦੇ ਆ। ਲੋਕ ਤਾਂ ਮੇਰੇ ਖਿਆਲ ਨਾਲ ਬੰਦੇ ਨੂੰ ਬਾਹਰ ਕੇ ਨਿਕਲਣ ਦਿੰਦੇ ਆ। ਐਂ ਲੱਗਦਾ ਇਹ ਕਿਉਂ ਆ ਕੇ ਇੱਥੇ ਖੜ੍ਹ ਗਿਆ, ਵੀ ਅਸੀਂ ਰਹਿ ਗਏ ਬਾਹਰ। ਟਾਈਮ ਹੀ ਇਹੋ ਜਿਹਾ ਚੱਲੀ ਜਾਂਦਾ।
ਮੈਂ ਗੱਲ ਕਰੀਏ। ਹੈਲੋ,
ਹੈਲੋ।
ਮੈਂਬਰ ਸਾਹਿਬ ਬੋਲਦੇ ਆ?
ਹਾਂਜੀ ਹਾਂਜੀ, ਮੈਂਬਰ ਬੋਲਦਾ ਗੱਗੂ।
ਉਹ ਤੁਹਾਡੀ ਨਾ ਟੋਬੇ ਦੀ ਸ਼ਿਕਾਇਤ ਆਈ ਹੈ।
ਹਾਂਜੀ।
ਜੂਨੀਅਰ ਵਾਲੇ ਮੇਰੇ ਕੋਲ ਆ ਕੇ ਗਏ ਆ।
ਹਾਂਜੀ ਸਰਪੰਚ ਸਾਹਿਬ ਨਾਲ ਆਪਣੇ ਚਰਨਾ ਸਰਪੰਚ ਨਾਲ ਹੋਈ ਸੀ ਗੱਲ ਮੇਰੀ।
ਹਾਂਜੀ ਹਾਂਜੀ।
ਮੈਂ ਗਿਆ ਸੀ ਚਰਨੇ ਸਰਪੰਚ ਕੋਲ।
ਠੀਕ ਹੈ।
ਉਹ ਕਹਿੰਦਾ ਵੀ ਦੇਖੋ ਹਜੇ ਪਹਿਲੀ ਗਲੀ ਦਾ ਕੰਮ ਚੱਲੀ ਜਾਂਦਾ, ਜੇ ਤੁਹਾਨੂੰ ਵੀ ਜ਼ਿਆਦਾ ਕਾਹਲੀ ਹੈ ਤਾਂ ਤੁਸੀਂ ਬੰਦੇ ਭਾਲ ਲਓ, ਮਿਸਤਰੀ ਆਪਾਂ ਲਵਾ ਦਿੰਦੇ ਹਾਂ।
ਠੀਕ ਹੈ। ਹਾਂ। ਠੀਕ ਹੈ।
ਆਹ ਗੱਲ ਹੋਈ ਹੈ ਜੀ।
ਜੇ ਜਦੋਂ ਨਹੀਂ ਹੁੰਦਾ ਤਾਂ ਫਿਰ ਅਸੀਂ ਪੁਰਾਣਾ ਸਰਪੰਚ ਬੋਲ ਰਿਹਾ ਮੈਂ, ਪਹਿਲਾਂ ਵਾਲਾ ਮੌਜੂਦਾ।
ਹਾਂ, ਠੀਕ ਹੈ ਜੀ, ਠੀਕ ਹੈ।
ਜੇ ਤੁਹਾਡੇ ਤੋਂ ਨਹੀਂ ਹੁੰਦਾ ਕੰਮ ਤਾਂ ਦੱਸੋ, ਫਿਰ ਅਸੀਂ ਉਠਾ ਲੈਂਦੇ ਹਾਂ ਮੁੱਦਾ ਇਹ।
ਨਾ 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 ਸਰਪੰਚ ਸਾਹਿਬ, ਕੋਈ ਗੱਲ ਨਹੀਂ, ਮੇਰੇ ਚਰਨੇ ਸਰਪੰਚ ਨਾਲ ਗੱਲ ਹੋ ਗਈ ਸੀਗੀ, ਉਹ ਕਹਿੰਦੇ ਵੀ ਕੋਈ ਗੱਲ ਤੁਸੀਂ ਬੰਦੇ ਲੱਭ ਲਓ।
ਜੇ ਸਾਨੂੰ ਕਿਸੇ ਮੰਤਰੀ ਸ਼ੰਤਰੀ ਦਾ ਫੋਨ ਆ ਗਿਆ, ਅਸੀਂ ਕੀ ਜਵਾਬ ਦੇਵਾਂਗੇ?
ਦੇਖੋ ਜੀ, ਤੁਸੀਂ ਵੀ ਸਰਪੰਚ ਸਾਹਿਬ ਸਿਆਣੇ ਹੋ, ਹੁਣ ਬੰਦੇ ਲੇਬਰ ਘੱਟ ਆ ਨਾ, ਹੁਣ ਦੂਜੀ ਗਲੀ 'ਚ ਕੰਮ ਚੱਲੀ ਜਾਂਦੇ ਆ।
ਹੂੰ। ਠੀਕ ਹੈ, ਠੀਕ ਹੈ।
ਜੇ ਆਪਾਂ ਗਲੀ ਦੇ ਵਿੱਚੋਂ ਹਟ ਕੇ ਦੂਜੀ ਗਲੀ 'ਚ ਲੱਗਾਂਗੇ, ਉਹ ਤਾਂ ਆਪਣੇ ਮਾੜੀ ਗੱਲ ਹੈ ਨਾ।
ਸਾਡੇ ਇਹ ਕੰਮ ਪੂਰਾ ਕਰਕੇ ਤੇ ਮੈਨੂੰ 2 ਕੁ ਦਿਨਾਂ ਦੇ ਵਿੱਚ ਰਿਪੋਰਟ ਦਿਓ ਇਹਦੀ ਛੱਪੜ ਦੀ ਵੀ ਕੰਮ ਸ਼ੁਰੂ ਕਰਨਾ ਕਿ ਨਹੀਂ ਕਰਨਾ।
ਦੇਖੋ ਸਰਪੰਚ ਸਾਹਿਬ, ਮੈਂ ਚਰਨਾ ਸਰਪੰਚ ਨਾਲ ਵੀ ਗੱਲ ਕਰੀ ਸੀ ਵੀ ਤੁਸੀਂ ਐਂ ਕਰੋ, ਜੇ ਤੁਹਾਨੂੰ ਜ਼ਿਆਦਾ ਕਾਹਲੀ ਆ ਭਾਈ, ਬੰਦੇ ਲੱਭ ਲਓ, ਮਿਸਤਰੀ ਲੱਭ ਲਓ, ਆਪਾਂ ਪੈਸੇ ਦੇ ਦਾਂਗੇ।
ਉਹ ਤਾਂ ਗੱਲ ਤਾਂ ਪੈਸਿਆਂ ਦੀ ਤਾਂ ਕਰ ਸੀ, ਸਾਨੂੰ ਉੱਤੋਂ ਦਬਾਅ ਪੈਂਦਾ ਨਾ, ਸਾਡਾ ਨਾਂ ਪਹਿਲਾਂ ਹੁੰਦਾ ਸੀ, ਪੁਰਾਣਾ ਸਰਪੰਚ ਹੈ।
ਉਹ ਤਾਂ ਗੱਲ ਤੁਹਾਡੇ ਸਰਪੰਚ ਸਾਹਿਬ ਸਮਝਦੇ ਆ।
ਹੂੰ।
ਦੇਖੋ, ਸਾਨੂੰ ਕਿਹੜਾ ਕੋਈ ਗ੍ਰਾਂਟ ਆਈ ਆ, ਅਸੀਂ ਜੇਬ 'ਚ ਪੈਸੇ ਲਾਈ ਜਾਂਦੇ ਹਾਂ ਹਜੇ ਆਪਦੇ।
ਚੱਲ ਕੋਈ ਗੱਲ ਨਹੀਂ, ਤੂੰ ਆ ਮੇਰੇ ਤੋਂ ਫੋਨ ਕੱਟ ਕੇ ਸਰਪੰਚ ਦੇ ਘਰੇ ਜਾ ਚਰਨੇ ਦੇ, ਤੇ ਉਹਦੀ ਪੂਰੀ ਰਿਪੋਰਟ ਲੈ ਕੇ ਵੀ ਕਦੋਂ ਕੰਮ ਚਲਾਉਣਾ, ਤੇ ਮੈਨੂੰ ਲੋਕੇਸ਼ਨ ਭੇਜ ਦਿੱਤੀ ਵੀ ਕੰਮ ਕਰਦੇ ਆ ਕਿ ਨਹੀਂ ਤੁਸੀਂ ਕਰਨਾ।
ਠੀਕ ਹੈ ਜੀ। ਨਾ ਦੇਖੋ ਜੀ, 7 ਨੰਬਰ ਵਾਰਡ ਮੇਰੇ 'ਚ ਹੀ ਆਉਂਦਾ ਹੈਗਾ।
ਠੀਕ ਹੈ।
ਮੈਂ ਉਸ ਨਾਲ ਤੁਹਾਨੂੰ ਪਤਾ ਮੈਂਬਰ ਆ ਹੈ ਨਾ, ਜੇ ਆਪਣੇ ਕੋਲ ਸਾਰੀ ਰਿਪੋਰਟ, ਮੈਂ ਸਰਪੰਚ ਸਾਹਿਬ ਕੋਲ ਜਾ ਆਇਆ ਸੀ ਕੱਲ੍ਹ।
ਠੀਕ ਹੈ।
ਠੀਕ ਹੈ, ਪਿੰਡ ਵਾਲੇ ਮੈਨੂੰ ਵੀ ਕਹਿ ਰਹੇ ਸੀ ਸਰਪੰਚ ਸਾਹਿਬ ਕੰਮ ਕਰਾਓ।
ਠੀਕ ਹੈ।
ਵੀ ਗੱਲ ਕਰ, ਹੁਣ ਲੇਬਰ ਹੈ ਨਹੀਂ ਇੰਨੀ, ਉਹ ਆਪਣੇ 6 ਨੰਬਰ ਵਾਰਡ 'ਚ ਕੰਮ ਚੱਲੀ ਜਾਂਦਾ।
ਚੱਲ ਕੋਈ ਨੀ, ਤੁਸੀਂ ਲੇਬਰ ਦਾ ਕਰ ਕਰਾ ਕੇ ਠੇਕੇਦਾਰ ਨਾਲ ਗੱਲ ਕਿਸੇ ਨੇ ਕਰਕੇ ਛੇਤੀ ਤੋਂ ਛੇਤੀ ਕੰਮ ਕਰੋ, ਪਿੰਡ ਦਾ ਸੁਧਾਰ ਕਰੋ।
ਦੇਖੋ ਜੀ, ਕਿਹੜੇ ਹੁਣ ਆਪਣੇ ਪਿੰਡ ਦੀ ਲੇਬਰ ਤਾਂ ਲੱਗੀ ਪਈ ਆ।
ਹੂੰ।
ਜੇ ਤੁਹਾਨੂੰ ਸਰਪੰਚ ਸਾਹਿਬ ਜੀ ਕੋਈ ਬਾਹਰੋਂ ਲੇਬਰ ਮਿਲਦੀ ਆ, ਆਪਾਂ 7 ਨੰਬਰ ਵਾਰਡ 'ਚ ਕੰਮ ਚਲਵਾ ਦਿੰਦੇ ਹਾਂ।
ਹੂੰ। ਤੇ ਕੋਈ ਠੇਕੇ ਠੁਕੇਦਾਰ ਭਾਲ ਦਿੰਦਾ ਤੁਹਾਨੂੰ ਮੈਂ।
ਹਾਂ ਹਾਂ ਹਾਂ, ਪਤਾ ਕੋਈ ਗੱਲ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ, ਤਾਂ ਪੈਸੇ ਦੇਣੇ ਆ ਤੇ ਲੋਕ ਪਿੰਡ ਦਾ ਕੰਮ ਕਰਵਾਉਣਾ।
ਕੋਈ ਨਹੀਂ, ਕੋਈ ਗੱਲ ਨਹੀਂ, ਆਪਣੇ ਕੋਲੇ ਠੇਕੇਦਾਰ ਹੈਗਾ ਬੱਬੂ ਬੰਗੀ ਤੋਂ, ਤੇ ਉਹਦੇ ਨਾਲ ਮੈਂ ਗੱਲ ਕਰਕੇ ਤੇ ਮੈਨੂੰ ਸ਼ਾਮ ਨੂੰ ਪੁੱਛ ਲਈ, ਮੈਂ ਤੁਹਾਡਾ ਕਲੀਅਰ ਕਰ ਦੂੰਗਾ।
ਠੀਕ ਹੈ ਜੀ। ਹਾਂਜੀ ਸਰਪੰਚ ਸਾਹਿਬ, ਕੋਈ ਗੱਲ ਨਹੀਂ, ਤੁਸੀਂ ਕਰ ਲਿਓ ਪਤਾ ਅਤੇ ਆਪਾਂ ਫਿਰ ਕਰਵਾ ਦਾਂਗੇ ਕੰਮ, ਚਲਵਾ ਦਾਂਗੇ ਉੱਧਰ ਕੰਮ।
ਹੂੰ। ਚੱਲ ਠੀਕ ਹੈ ਜੀ ਫਿਰ।
ਠੀਕ ਹੈ ਜੀ ਸਰਪੰਚ ਸਾਹਿਬ।
ਚੰਗਾ।
ਠੀਕ ਹੈ ਜੀ, ਠੀਕ ਹੈ।
ਓਕੇ।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਬਾਈ ਜੀ?
ਠੀਕ ਹੈ, ਠੀਕ ਹੈ ਜੀ।
ਚਲੋ ਚੰਗੀ ਗੱਲ ਆ।
ਦੱਸੋ ਜੀ।
ਮੈਂ ਤਾਂ ਤੁਹਾਨੂੰ ਇਹ ਗੱਲ ਕਹਿੰਦੀ ਸੀ ਬਾਈ, ਤੁਹਾਨੂੰ ਵੀ ਪਤਾ ਸਾਡਾ ਟੋਬੇ ਤੇ ਘਰ ਹੈ, ਘਰ ਵੀ ਕਮਰੇ ਵੀ ਛੋਟੇ ਵੀ ਨੀਵੇਂ ਵਾਲੇ ਨੇ।
ਹੂੰ। ਹੂੰ। ਠੀਕ ਹੈ। ਠੀਕ ਹੈ।
ਦੇਖੋ ਤੁਹਾਨੂੰ ਵੀ ਪਤਾ ਉਧਰ ਚਰਨਾ ਸਰਪੰਚ ਉੱਠਿਆ, ਉਹਨੇ ਸਾਰੇ ਪਿੰਡ ਦੇ ਕੰਮ ਦੇਖ ਕਿੰਨੇ ਸੋਹਣੇ ਕਰੇ ਆ।
ਅੱਛਾ। ਹਾਂ, ਕਰੀਏ।
ਤੇ ਹੁਣ 6 ਨੰਬਰ ਸਾਡਾ ਹੈਗਾ 7 ਨੰਬਰ ਵਾਰਡ 'ਚ, ਤੇ ਉਹ 6 ਨੰਬਰ 'ਚ ਕੰਮ ਚੱਲੀ ਜਾਂਦਾ।
ਹੂੰ। ਠੀਕ ਹੈ।
ਤੇ ਤੁਹਾਨੂੰ ਇੰਨਾ ਵੀ ਪਤਾ ਜੀ, ਫਿਰ ਜਦੋਂ 1 ਨੰਬਰ ਗਲੀ ਦਾ ਅੱਗੇ ਆ, ਤੇ ਫਿਰ ਸਾਡਾ ਵੀ ਕੋਈ ਕੰਮ ਕਰਾਓ।
ਹੂੰ।
ਸਾਡੇ ਉਹ ਗੱਗੂ ਮੈਂਬਰ ਸੀਗਾ ਜਿਹੜਾ, ਗੱਗੂ ਜੀ, ਤੇ ਉਹ ਨਹੀਂ ਸਾਡੀ ਸੁਣਦਾ।
ਬੱਬੂ, ਹਾਂਜੀ। ਹਾਂਜੀ, ਹਾਂ।
ਅਸੀਂ ਉਹਨੂੰ ਵੀ ਕਈ ਵਾਰੀ ਕਿਹਾ, ਉਹ ਕਹਿ ਦਿੰਦਾ ਕੋਈ ਨਹੀਂ ਜੀ, ਕੋਈ ਨਹੀਂ ਆਂਟੀ ਜੀ, ਕਰਾਂਗੇ ਕੰਮ।
ਹੂੰ।
ਮੁੜ ਕੇ ਬਾਈ ਜੀ ਉਹਨਾਂ ਨੇ ਵੀ ਨਹੀਂ ਕੋਈ ਗੌਰ ਕੀਤੀ। ਹੁਣ ਤੁਸੀਂ ਦੇਖੋ।
ਕੋਈ ਨਹੀਂ, ਕੋਈ ਨਹੀਂ, ਮੈਂ ਭੈਣੇ ਕਰਦਾ ਗੱਲ।
ਅੱਛਾ।
ਮੈਂ ਜਾਂਦਾ, ਚਾਹ ਪਾਣੀ ਪੀ ਕੇ, ਰੋਟੀ ਤੋਂ ਖਾ ਕੇ ਬੱਬੂ ਨੂੰ ਸੱਦਦਾ ਘਰੇ ਬਾ ਕੇ, ਉਹਦੇ ਨਾਲ ਗੱਲਬਾਤ, ਤੇਰਾ ਕੰਮ ਪਹਿਲੀ ਪਹਿਲ ਤੌਰ ਤੇ ਹੋਊਗਾ।
ਹਾਂ, ਠੀਕ ਹੈ, ਠੀਕ ਹੈ। ਹਾਂ ਹਾਂ ਵੀਰ ਜੀ, ਤੁਹਾਨੂੰ ਪਤਾ। ਹਾਂ, ਨਹੀਂ ਫਿਰ ਮੈਨੂੰ ਆਏ ਵੀ ਮੈਂ ਚਰਨੇ ਸਰਪੰਚ ਕੋਲੇ ਜਾਊਂ, ਫਿਰ ਮੈਨੂੰ ਆਏ ਆ ਵੀ ਚਰਨਾ ਸਰਪੰਚ ਇਹ ਗੱਲ ਕਹੂਗਾ ਵੀ ਭਾਈ ਹੁਣ ਤੁਸੀਂ ਮੇਰੇ ਕੋਲੇ ਆ ਗਏ ਤੇ ਪਹਿਲਾਂ ਵੋਟ ਸੋਨੂੰ ਦੇ ਅਸੀਂ ਸੋਨੂੰ ਪਾਈ।
ਠੀਕ ਹੈ ਜੀ।
ਹੈ ਵੀ ਸਾਡਾ ਇਹ ਕੰਮ ਜ਼ਰੂਰ ਕਰ ਦਿਓ ਵੀਰ ਜੀ।
ਨਹੀਂ ਬਿੱਲਿਆ, ਜੇ ਤੁਹਾਡਾ ਇਹ ਕੰਮ ਇਹਨੇ ਨਾ ਕਰਿਆ ਤਾਂ ਮੇਰੀ ਜ਼ਿੰਮੇਵਾਰੀ ਹੈ।
ਠੀਕ ਹੈ।
ਮੈਂ ਉਸ ਤੋਂ ਮਨਜ਼ੂਰ ਕਰਾ ਕੇ ਮੇਰੇ ਹੱਕ ਤਾਂ ਮੈਂ ਕਰੂੰਗਾ।
ਠੀਕ।
ਪਹਿਲੀ ਗੱਲ ਤਾਂ ਚਰਨਾ ਕਰੂਗਾ।
ਠੀਕ ਹੈ।
ਚਰਨੇ ਦੀ ਹਿੰਮਤ ਨਹੀਂ ਵੀ ਮੇਰੇ ਤੋਂ ਬਾਹਰ ਹੋਵੇ।
ਠੀਕ ਹੈ ਬਾਈ।
ਠੀਕ ਹੈ, ਕੋਈ ਗੱਲ ਨਹੀਂ, ਤੁਹਾਡਾ ਕੰਮ ਹੋਊਗਾ।
ਧੰਨਵਾਦ ਭਾਈ।